ਚੌਪਈ। ਸਿੰਘਨ ਉਨਕੋ ਦਗੋ ਨ ਖਾਇਓ, ਡੇਰਾ ਆਗੈ ਸਿੰਘਨ ਚਲਾਇਓ।
ਪਰ ਸਿੰਘ ਜਿਹੜੇ ਨੇ ਉਹ ਧੋਖਾ ਨਹੀਂ ਖਾਂਦੇ, ਸੁਚੇਤ ਨੇ, ਤਿਆਰ ਬਰ ਤਿਆਰ ਰਹਿੰਦੇ ਨੇ। ਉਹਨਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪਣਾ ਡੇਰਾ ਕੂਚ ਕਰਕੇ ਕਦੇ ਕਿਤੇ ਚਲੇ ਜਾਣਾ, ਕਦੇ ਅਨੰਦਪੁਰ ਸਾਹਿਬ ਚਲੇ ਜਾਣਾ, ਕਦੇ ਮੁਕਤਸਰ ਸਾਹਿਬ ਚਲੇ ਜਾਣਾ, ਕਦੇ ਕਿਤੇ ਚਲੇ ਜਾਣਾ। ਉਹ ਇੱਕ ਟਿਕਾਣੇ ਉੱਤੇ ਨਹੀਂ ਸਨ ਰਹਿੰਦੇ। ਕੇਵਲ ਅਰਦਾਸੀਏ ਸਿੰਘ ਹੀ ਗੁਰੂ ਘਰਾਂ ਵਿੱਚ ਰਹਿ ਜਾਂਦੇ ਸੀ, ਬਾਕੀ ਸਾਰੇ ਸਿੱਖ ਜਿਹੜੇ ਉਹ ਡੇਰਾ ਕੂਚ ਕਰ ਜਾਂਦਾ ਸੀ।
ਐਸੀ ਭਈ ਸਿੰਘਨ ਕੀ ਚਾਲ, ਤੁਰਕ ਨਾ ਛੋਡੈ ਪੰਥੈ ਖਿਆਲ।
ਕਹਿੰਦੇ ਸਿੰਘਾਂ ਨੇ ਐਸੀ ਚਾਲ ਫੜ ਲਈ, ਤੁਰਕ ਖਾਲਸਾ ਪੰਥ ਦਾ ਖਿਆਲ ਨਹੀਂ ਛੱਡਦਾ। ਬੰਦੇ ਬਹਾਦਰ ਤੋਂ ਬਾਅਦ ਤੁਰਕਾਂ ਨੇ ਹੁਣ ਪੰਥ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ।
ਨਹਿ ਸਿੰਘਨ ਪੈ ਗੜ ਕੋਊ ਕੋਟ, ਜਹਾਂ ਲੜੇ ਬੜ ਜਾਂ ਕੀ ਓਟ।
ਸਿੰਘਾਂ ਦੇ ਕੋਲ ਕਿਸੇ ਕਿਸਮ ਦਾ ਕੋਈ ਕਿਲ੍ਹਾ ਨਹੀਂ ਹੈ, ਕੋਟ ਨਹੀਂ ਹੈ, ਸਥਾਨ ਨਹੀਂ ਹੈ, ਆਸਰਾ ਨਹੀਂ ਹੈ ਜਿਹਦੇ ਵਿੱਚ ਵੜ ਕੇ, ਜਿਸ ਦੀ ਓਟ ਲੈ ਕੇ ਉਹ ਲੜਨ। ਕਹਿੰਦੇ ਐਸੀ ਕੋਈ ਥਾਂ ਨਹੀਂ ਹੈ। ਤੁਸੀਂ ਵੇਖੋ, ਇਸੇ ਦੌਰ ਦੇ ਵਕਤ, ਇਸੇ ਸਮੇਂ ਦੌਰਾਨ ਕਹਿੰਦੇ ਐਵੇਂ ਘਟਨਾ ਵਾਪਰਦੀਆਂ ਨੇ ਕਿ ਸਭ ਤੋਂ ਪਹਿਲਾਂ 1746 ਦੇ ਵਿੱਚ ਘੱਲੂਘਾਰਾ ਵਾਪਰਦਾ ਹੈ ਛੋਟਾ। ਉਸ ਦੌਰਾਨ ਬਹੁਤ ਸਾਰੇ ਸਿੱਖਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ। ਇੱਕ ਦਿਨ ਦੌਰਾਨ 15 ਤੋਂ 25 ਹਜ਼ਾਰ ਸਿੱਖ ਸ਼ਹੀਦ ਹੁੰਦੇ ਨੇ। ਤੇ ਫਿਰ 1762 ਦੇ ਵਿੱਚ, 5 ਫਰਵਰੀ 1762, ਮਲੇਰਕੋਟਲੇ ਦੀ ਧਰਤੀ ਕੋਪਰ ਹੀੜੇ ਵੱਡਾ ਘੱਲੂਘਾਰਾ ਵਾਪਰਦਾ ਹੈ। ਤੁਰਕ ਜਿਹੜੇ ਬਹਾਨੇ ਭਾਲ ਰਹੇ ਨੇ ਵੀ ਅਸੀਂ ਕਿਵੇਂ ਨਾ ਕਿਵੇਂ ਕਰਕੇ ਸਿੱਖਾਂ ਨੂੰ ਖਤਮ ਕਰ ਦਈਏ, ਨਹੀਂ ਤਾਂ ਸਾਡੀ ਪਾਤਸ਼ਾਹੀ ਤੇ ਜਿਹੜਾ ਦਾਅਵਾ ਅਸੀਂ ਕਰ ਰਹੇ ਹਾਂ ਉਹ ਸਾਨੂੰ ਨਹੀਂ ਮਿਲਣੀ। ਕਹਿੰਦੇ ਦਿਨੋਂ ਦਿਨ ਜਿਹੜੇ ਨੇ ਉਹ ਝਗੜੇ ਵਧਾ ਰਹੇ ਨੇ।
ਕੋਟ ਵੱਡ ਪਰਬਤਨ ਸਿੰਘਨ ਪਾਸ, ਜਹਾਂ ਚੜੇ ਹੋਏ ਰਹੇ ਮਵਾਸ।
ਕੋਈ ਵੱਡਾ ਕਿਲ੍ਹਾ ਜਾਂ ਵੱਡਾ ਪਹਾੜ ਵੀ ਸਿੰਘਾਂ ਕੋਲ ਨਹੀਂ, ਜਿਸ ਪਹਾੜ ਤੇ ਚੜ੍ਹ ਕੇ ਖਾਲਸਾ ਆਕੀ ਹੋ ਕੇ ਰਹੇ।
ਬਹੁਤ ਠੌਰ ਸਿੰਘ ਖੜ ਵੀ ਲੜੈ, ਹੋਏ ਦੁਖੀ ਲੈ ਸ਼ਹੀਦੀ ਮਰੈ।
ਬਹੁਤ ਥਾਵਾਂ ਤੇ ਸਿੰਘ ਤੁਰਕਾਂ ਦੇ ਅੱਗੇ ਖੜ੍ਹ ਕੇ ਲੜੇ ਹਨ, ਕਿਉਂਕਿ ਖਾਣ ਪੀਣ ਦੀ ਤੰਗੀ, ਤੁਰਨ ਫਿਰਨ ਦੀ ਤੰਗੀ, ਕਿਤੇ ਕਿਰਤ ਕਰਨ ਨੂੰ ਥਾਂ ਨਹੀਂ। ਤੁਰਕ ਫੌਜ ਮਾਰਨ ਨੂੰ ਫਿਰਦੀ ਹੈ। ਜਿੱਥੇ ਸਿੰਘ ਖੜ੍ਹ ਕੇ ਲੜੇ, ਉੱਥੇ ਬਹੁਤ ਦੁਖੀ ਹੋ ਕੇ ਜਿਹੜੇ ਮਰਦੇ ਹਨ, ਭਾਵ ਸ਼ਹੀਦੀਆਂ ਲੈਂਦੇ ਹਨ।
ਐਸੀ ਭਈ ਪੰਥੈ ਲਾਚਾਰ, ਭਏ ਪੰਥ ਜਨ ਛਿਦਰੈ ਝਾੜ।
ਖਾਲਸਾ ਪੰਥ ਦੀ ਐਸੀ ਲਾਚਾਰੀ ਹੋ ਗਈ ਹੈ, ਜਾਣੋ ਪੰਥ ਝਾੜਾਂ ਬੇਲਿਆਂ ਵਿੱਚ ਵਿਰਲਾ ਵਾਂਝਾ ਹੀ ਰਹਿ ਗਿਆ ਹੈ। ਜਿਹੜੇ ਮੁਸਲਮਾਨ ਦੀਨ ਮਜ਼ਹਬ ਦੇ ਵਾਸਤੇ ਦੀਨ ਮਜ਼ਹਬ ਦਾ ਵਾਧਾ ਕਰਨਾ ਹੈ, ਉਹ ਦਿਨ ਰਾਤ ਇਸ ਲਈ ਕਾਰਜ ਕਰ ਰਹੇ ਨੇ। ਫਿਰ ਸਲਾਹ ਕਰਕੇ ਰਲ ਕੇ ਗਏ ਸਨ। ਕਹਿੰਦੇ ਭਾਈ ਰਤਨ ਸਿੰਘ ਜੀ ਕਹਿੰਦੇ ਹਨ, ਸੁਣੋ ਖਾਲਸਾ ਜੀ, ਕਿਵੇਂ ਦੀਨ ਮਜ਼ਹਬ ਨੂੰ ਪਿਆਰ ਕਰਕੇ ਇਹ ਮਰੇ ਸਨ। ਇਹਨਾਂ ਨੇ ਚੁੱਕਣ ਚੁੱਕਿਆ ਸੀ ਸਾਰਾ, ਜਿੰਨਾ ਚੁੱਕਣ ਚੁੱਕਿਆ ਸੀ ਉਹ ਕਿਵੇਂ ਮੈਦਾਨ ਵਿੱਚ ਗੜੇ ਹਨ।
ਮੁਲਖਈਨ ਖੁਦਾਈਨ ਚੱਕੇ ਰਹਿ ਜਿਮ ਖੇਤ।
ਇਹ ਖੁਦਾ ਦੇ ਨਾਮ ਉੱਤੇ ਮਰਨ ਵਾਲੇ ਜਿਨ੍ਹਾਂ ਨੇ ਇਹ ਚੁੱਕਿਆ ਹੋਇਆ ਸੀ, ਜਿਵੇਂ ਉਹ ਮੈਦਾਨ ਵਿੱਚ ਰਹੇ ਹਨ, ਉਹ ਸੁਣੋ।
ਚੌਪਈ। ਸੋ ਸੁਣੋ ਤੁਮ ਊਨੇ ਕਹਾਣੀ, ਜਿਮੈ ਖੁਦਾਈਨ ਆਨ ਬਿਹਾਨੀ।
ਕਹਿੰਦੇ ਉਹ ਕਹਾਣੀ ਸੁਣੋ ਜੋ ਖੁਦਾ ਦੇ ਨਾਮ ਤੇ ਦੀਨ ਮਜ਼ਹਬ ਦਾ ਯੁੱਧ ਖਾਲਸੇ ਨਾਲ ਲੜਨ ਵਾਸਤੇ ਆਏ ਸਨ। ਕਹਿੰਦੇ ਉਹਨਾਂ ਦੇ ਸਿਰ ਤੇ ਕੀ ਬੀਤਦੀ ਹੈ, ਉਹ ਸੁਣਨਾ ਕਰੋ।
ਅਸਲਮ ਖਾਂ ਥੱਕ ਬੜਿਓ ਲਾਹੌਰ, ਮੁਲਕ ਭਇਓ ਉਸ ਥੋਂ ਸਭ ਚੌੜ।
ਅਸਲਮ ਖਾਂ ਉਹ ਸੀ ਜਿਸ ਨੇ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਧੋਖਾ ਦੇ ਕੇ ਘੇਰਿਆ ਸੀ। ਕਹਿੰਦੇ ਇਹ ਲਾਹੌਰ ਦਾ ਸੂਬੇਦਾਰ ਸਿੰਘਾਂ ਨਾਲ ਲੜ ਕੇ ਥੱਕ ਕੇ ਲਾਹੌਰ ਜਾ ਵੜਿਆ, ਕਿਉਂਕਿ ਇਹਨਾਂ ਸਿੰਘਾਂ ਨਾਲ ਲੜਾਈ ਵਿੱਚ ਕੋਈ ਪੂਰਾ ਨਹੀਂ ਉਤਰ ਸਕਦਾ ਸੀ। ਕਹਿੰਦੇ ਮੁਲਕ ਸਾਰਾ ਚੌੜ ਹੋ ਗਿਆ। ਹੁਣ ਨਾ ਕੋਈ ਸੂਬੇਦਾਰ ਬਾਹਰ ਨਿਕਲੇ, ਨਾ ਫੌਜ ਬਾਹਰ ਆਵੇ, ਕੌਣ ਦਿੰਦਾ ਹੈ ਘਰ ਬੈਠਿਆਂ ਨੂੰ?
ਮੁਲਖੋਂ ਵਸੂਲ ਟਕਿਓ ਨਾ ਭਇਓ, ਕਹੈ ਮੁਲਖ ਲੁੱਟ ਖਾਲਸੇ ਲਿਓ।
ਕਹਿੰਦੇ ਸਿੰਘਾਂ ਨੇ ਅਸਲਮ ਖਾਨ ਨੂੰ ਐਸੀ ਮਾਰ ਦਿੱਤੀ ਕਿ ਉਹ ਭੱਜ ਕੇ ਆਪਣੇ ਮਹਿਲਾਂ 'ਚ ਵੜ ਗਿਆ, ਬਾਹਰ ਹੀ ਨਾ ਨਿਕਲਿਆ। ਹੁਣ ਜਦੋਂ ਫੌਜਾਂ ਨੇ ਗਸ਼ਤ ਨਾ ਕੀਤੀ, ਫੌਜਾਂ ਨਗਰਾਂ ਵਿੱਚ ਨਾ ਗਈਆਂ, ਤਾਂ ਟੈਕਸ ਆਏ ਹੀ ਨਹੀਂ, ਪਹੁੰਚੇ ਹੀ ਨਹੀਂ। ਟੈਕਸ ਨਾ ਪਹੁੰਚਣ ਕਰਕੇ ਖਰਚੇ ਸਾਰੇ ਔਖੇ ਹੋ ਗਏ, ਫੌਜਾਂ ਔਖੀਆਂ ਹੋ ਗਈਆਂ, ਸਿਪਾਹੀ ਔਖੇ ਹੋ ਗਏ ਵੀ ਇਹਨਾਂ ਦਾ ਖਰਚ ਕਿਵੇਂ ਚੱਲੇਗਾ। ਆਖਦੇ ਕੋਈ ਮਾਮਲਾ ਜਿਹੜਾ ਉਹ ਨਹੀਂ ਪਹੁੰਚਿਆ।
ਬਿਨ ਟਕੇ ਉਸ ਫੌਜ ਛੱਡ ਗਈ, ਫੌਜ ਬਿਨਾ ਕਹੋ ਕਿਨਾ ਦਰਬ ਲਈ।
ਜਦੋਂ ਪੈਸਾ ਵਸੂਲ ਨਾ ਹੋਇਆ, ਫਿਰ ਫੌਜ ਕਿੱਥੋਂ ਰਹਿਣੀ ਸੀ? ਫੌਜ ਵਾਲੇ ਵੀ ਜਵਾਬ ਦੇ ਗਏ, ਲਓ ਜੀ, ਜਦੋਂ ਟਕੇ ਹੋਣਗੇ ਉਦੋਂ ਆ ਜਾਵਾਂਗੇ ਅਸੀਂ, ਹੁਣ ਬਿਨਾਂ ਤਨਖਾਹ ਤੋਂ ਅਸੀਂ ਨਹੀਂ ਰਹਿ ਸਕਦੇ। ਇਉਂ ਫੌਜਾਂ ਜਵਾਬ ਦੇ ਕੇ ਘਰੋਂ ਘਰੀ ਤੁਰ ਗਈਆਂ। ਜਦੋਂ ਫੌਜ ਹੀ ਨਹੀਂ ਸੀ ਸੂਬੇ ਕੋਲ, ਉਹਨੂੰ ਕੌਣ ਧਨ ਦੇਵੇਗਾ? ਫੌਜ ਤੋਂ ਬਿਨਾਂ ਦੱਸੋ ਕੌਣ ਲੋਕਾਂ ਤੋਂ ਧਨ ਲਿਆ ਸਕਦਾ ਹੈ?
ਬਿਨਾ ਦਰਬ ਹੈ ਮਿੱਤਰ ਨਾ ਸ਼ਾਹੋ, ਦਰਬ ਆਵਨ ਕੋ ਮੁਲਕ ਵੀ ਰਾਹੋ।
ਹੁਣ ਜਦੋਂ ਅਸਲਮ ਖਾਨ ਨੇ ਨਾ ਭੇਜਿਆ ਟੈਕਸ ਦਿੱਲੀ ਨੂੰ, ਤੇ ਬਾਦਸ਼ਾਹ ਵੀ ਹੁਣ ਮਿੱਤਰ ਨਹੀਂ ਰਿਹਾ।
ਉਹ ਵੀ ਮਦਦ ਨਹੀਂ ਕਰ ਰਿਹਾ। ਉਹ ਕਹਿੰਦਾ, ਤੂੰ ਮੈਨੂੰ ਟੈਕਸ ਦਿੰਦਾ ਸੀ, ਮੈਂ ਤੇਰੀ ਗੱਲ ਸੁਣਦਾ ਸੀ। ਹੁਣ ਜਦੋਂ ਤੇਰੇ ਕੋਲ ਧਨ ਹੀ ਕੋਈ ਨਹੀਂ ਆ ਰਿਹਾ, ਤੂੰ ਮੁਲਕ ਉਗਰਾਹੀ ਨਹੀਂ ਰਿਹਾ, ਫਿਰ ਮੈਂ ਤੇਰੀ ਕਿਵੇਂ ਮਦਦ ਕਰਾਂ?
ਪ੍ਰਥਮ ਬੰਦੇ ਕੀਓ ਮੁਲਕ ਖੁਆਰ, ਫਿਰ ਖਾਲਸੇ ਔਰ ਦਿਓ ਉਜਾਰ।
ਪਹਿਲਾਂ ਬੰਦਾ ਸਿੰਘ ਬਹਾਦਰ ਬੜਾ ਖੁਆਰ ਕੀਤਾ ਮੁਲਕ ਨੂੰ। ਲਾਹੌਰ, ਦੁਆਬੇ, ਹੁਸ਼ਿਆਰਪੁਰ ਦਾ ਇਲਾਕਾ ਸਾਰਾ ਹੀ ਰੋਲ ਮਾਰਿਆ ਬੰਦੇ ਬਹਾਦਰ ਨੇ। ਬਾਕੀ ਰਹਿੰਦੀ ਖੂੰਹਦੀ ਕਸਰ ਜਿਹੜੀ ਹੈ, ਉਹ ਸਿੰਘਾਂ ਨੇ ਕੱਢ ਦਿੱਤੀ ਤੇ ਸਭ ਕੁਝ ਉਜਾੜ ਦਿੱਤਾ।
ਪੁਜੇ ਨ ਟਕੇ ਦਿੱਲੀ ਕੇ ਸ਼ਾਹ, ਉਸਨੇ ਭੇਜੀ ਤਲਬ ਚੜ੍ਹਾ।
ਜਦੋਂ ਦਿੱਲੀ ਦੇ ਬਾਦਸ਼ਾਹ ਨੂੰ ਟਕੇ ਨਾ ਪਹੁੰਚੇ ਤਾਂ ਉਹਨੇ ਫੌਜ ਭੇਜ ਦਿੱਤੀ ਚੜ੍ਹ ਕੇ ਵੀ ਜਾਓ, ਜਾ ਕੇ ਜ਼ਬਰਦਸਤੀ ਉਗਰਾਹੀ ਲੈ ਕੇ ਆਓ।
ਅਸਵਾਰ ਖਾਸ ਕੀ 1000, ਤਿਨ ਮੈਂ ਥੇ ਦੋਏ ਪਠਾਨ ਸਰਦਾਰ।
ਸ਼ਾਹੀ ਫੌਜ ਖਾਸ ਚੁਣਵੇਂ 1000 ਘੋੜਸਵਾਰ ਭੇਜਿਆ। ਉਹਨਾਂ ਦੇ ਵਿੱਚ ਦੋ ਪਠਾਨ ਸਰਦਾਰ ਸਨ, ਜੋ ਕਿ ਫੌਜ ਦੇ ਜ਼ਿੰਮੇਦਾਰ ਸਨ।
ਦੋਇਰਾ ਆਇਤੁਲ ਮੁਹੱਬਤ ਖਾਂ, ਕਹੈਂ ਸੁੰਦਰ ਖੂਬ ਜਵਾਨਾ।
ਕਹਿੰਦੇ ਇਹਨਾਂ ਵਿੱਚੋਂ ਆਤੁੱਲਾ ਖਾਂ, ਮਹਾਬਤ ਖਾਂ ਬੜੇ ਸੁੰਦਰ ਜਵਾਨ ਸਨ, ਬੜੇ ਕੱਦ ਵਾਲੇ, ਬੜੀ ਚੜ੍ਹਦੀ ਕਲਾ ਵਾਲੇ ਪਠਾਨ ਸਨ।
ਕਹੈਂ ਸਿਪਾਹੀ ਉਨ ਵੱਡੇ ਤੇ ਫਰੀਦਾਬਾਦ ਮਕਾਨਾ।
ਉਹਨਾਂ ਨੂੰ ਵੱਡੇ ਸਿਪਾਹੀਆਂ ਵਿੱਚ ਗਿਣਿਆ ਸੀ, ਵੱਡੇ ਜਵਾਨ ਸਨ। ਦਿੱਲੀ ਕੋਲ ਫਰੀਦਾਬਾਦ ਹੈ, ਉੱਥੇ ਇਹਨਾਂ ਦੇ ਘਰ ਸਨ।
ਚੌਪਈ। ਉਤ ਤੇ ਆਏ ਤੇ ਲਾਹੌਰ, ਸੁਨੋ ਇਹਾਂ ਜੇ ਹੋਇਓ ਤੌਰ।
ਉਧਰੋਂ ਦਿੱਲੀ ਤੋਂ ਉਹ ਲਾਹੌਰ ਆਏ ਸਨ ਸ਼ਾਹੀ ਮਾਮਲਾ ਲੈਣ ਵਾਸਤੇ। ਆਖਦੇ ਨੇ ਹੁਣ ਇੱਥੋਂ ਦੱਸਦੇ ਨੇ ਕਿ ਜਦੋਂ ਜੋ ਤਰੀਕਾ ਵਰਤਿਆ ਇਹਨਾਂ ਨੇ, ਜਦੋਂ ਦਿੱਲੀ ਤੋਂ ਫੌਜ ਆ ਗਈ ਮਾਮਲਾ ਲੈਣ ਵਾਸਤੇ।
ਮੁਲਖਈਏ ਤੇ ਆਏ ਫਰਿਆਦ, ਮੁਸਲਮਾਨਾਂ ਬਹੁ ਕਰ ਇਤਕਾਦ।
ਇਸ ਪੰਜਾਬ ਮੁਲਕ ਦੇ ਮੁਸਲਮਾਨ ਫਰਿਆਦ ਕਰਨ ਵਾਸਤੇ ਆ ਗਏ ਹਨ ਇਕੱਠੇ ਹੋ ਕੇ ਲਾਹੌਰ ਵਿੱਚ, ਕਿਉਂਕਿ ਸਿੰਘਾਂ ਨੇ ਗਦਰ ਪਾਇਆ ਹੋਇਆ ਸੀ। ਮੁਸਲਮਾਨਾਂ ਨੇ ਬਹੁਤ ਜ਼ੋਰ ਦੇ ਕੇ ਜਿਹੜਾ ਉਹ ਆ ਕੇ ਮਿੰਨਤ ਕੀਤੀ ਹੈ।
ਮੁੱਲਾ ਕਾਜੀ ਔਰ ਮਲੰਗ, ਰਲ ਮਿਲ ਕੀਓ ਨਵਾਬ ਉਨ ਤੰਗ।
ਕਹਿੰਦੇ ਮੁਸਲਮਾਨ, ਫਕੀਰ, ਭੰਗ ਪੀਣ ਵਾਲੇ, ਮੁੱਲਾ, ਕਾਜੀ, ਮਜ਼ਹਬ ਦੇ ਲੋਕ ਜਿਹੜੇ ਉਹ ਆਪਸ ਵਿੱਚ ਇਕੱਠੇ ਹੋ ਕੇ ਅਸਲਮ ਖਾਨ ਨੂੰ ਬੜਾ ਉਹਨਾਂ ਨੇ ਤੰਗ ਕੀਤਾ ਹੈ ਕਿ ਸਾਡੀ ਮਦਦ ਕਰ।
ਮੁਸਲਮਾਨ ਥੀ ਕਚਹਿਰੀ ਸਭ, ਕੀਓ ਪਰਾਲੋ ਸਭ ਹਿਨ ਤਬ।
ਸਾਰੀ ਕਚਹਿਰੀ ਮੁਸਲਮਾਨਾਂ ਦੀ ਸੀ, ਉੱਥੇ ਹੋਰ ਤਾਂ ਕਿਸੇ ਦੀ ਫਰਿਆਦ ਨਹੀਂ ਸੀ।
ਜਦੋਂ ਸਾਰਿਆਂ ਨੂੰ ਰਲ ਕੇ ਉਪਰਾਲਾ ਕੀਤਾ ਕਿ ਅਸੀਂ ਸਾਰੇ ਯਤਨ ਕਰੀਏ ਰਲ ਕੇ, ਇਕੱਲੇ ਦੇ ਜੁੰਮੇ ਸਭ ਕੁਝ ਨਾ ਪਾਓ।
ਦੀਨ ਮਜ਼ਹਬ ਕੋ ਰੱਖ ਉਪਰਾਲਾ, ਮੁਸਲਮਾਨ ਇਮਾ ਪੱਖ ਸੰਭਾਲਾ।
ਕਹਿੰਦੇ ਇਹਨਾਂ ਆਪਣਾ ਦੀਨ ਮਜ਼ਹਬ ਅੱਗੇ ਰੱਖ ਕੇ ਉਪਰਾਲਾ ਕੀਤਾ ਤੇ ਜਿਹਾਦ ਛੇੜਦਿਆਂ ਆਖਿਆ ਕਿ ਸਾਡੇ ਦੀਨ ਨੂੰ ਖਤਰਾ ਹੋ ਗਿਆ ਏ। ਇਸ ਤਰ੍ਹਾਂ ਮੁਸਲਮਾਨਾਂ ਨੇ ਆਪਣਾ ਮਜ਼ਹਬ ਪੱਖ ਸੰਭਾਲਿਆ ਤੇ ਮਜ਼ਹਬ ਦਾ ਨਾਮ ਰੱਖ ਕੇ ਅੱਗੇ, ਤੇ ਸਾਰੇ ਮੁਸਲਮਾਨ ਕਹਿੰਦੇ ਇਉਂ ਰਲ ਗਏ ਇਹਨਾਂ ਦੇ ਨਾਲ ਤੇ ਇਕੱਠੇ ਹੋ ਤੁਰੇ ਨੇ।
ਜਿਸ ਜਿਸ ਮੌਤ ਨਜੀਕੇ ਆਈ, ਆਏ ਉਸੇ ਮਤ ਖੋਟ ਸਿਖਾਈ।
ਭਾਈ ਰਤਨ ਸਿੰਘ ਕਹਿੰਦੇ ਵੀ ਉਹ ਕੋਈ ਦੀਨ ਮਜ਼ਹਬ ਦਾ ਜੰਗ ਸੀ ਜਿਨ੍ਹਾਂ ਦੀ ਮੌਤ ਨੇੜੇ ਆ ਗਈ ਸੀ, ਥੋੜੇ ਦਿਨ ਰਹਿੰਦੇ ਸੀ ਮਰਨ ਵਿੱਚ ਉਹਨਾਂ ਦੇ। ਕਹਿੰਦੇ ਉਹਨਾਂ ਸਾਰਿਆਂ ਨੇ ਚੁੱਕਣ ਚੁੱਕ ਲਿਆ ਹੈ, ਉਹਨਾਂ ਨੇ ਆ ਕੇ ਖੋਟੀ ਮੱਤ ਸਿਖਾ ਦਿੱਤੀ। ਹੁਣ ਥੋੜਾ ਜਿਹੇ ਸਿੰਘਾਂ ਨੇ ਇਹਨਾਂ ਦੇ ਨਾਲ ਦੋ ਦੋ ਹੱਥ ਕੀਤੇ। ਇਹਨਾਂ ਨੇ ਆਖਿਆ ਵੀ ਸਿੰਘਾਂ ਦੀ ਗਿਣਤੀ ਬੜੀ ਥੋੜੀ ਹੈ, ਅਸੀਂ ਉਹੀ ਮਾਰ ਮਕੌੜੇ ਨੇ। ਇਉਂ ਕਹਿੰਦੇ ਇਹ ਦੰਗਾ ਕਰਦੇ ਨੇ।
ਅਸਲਮ ਖਾਂ ਐਸੇ ਕਹੀ ਬਾਤ, ਤੁਰਤ ਲਾਹੌਰ ਆਏ ਹਮ ਜਾਤ।
ਸੂਬੇਦਾਰ ਅਸਲਮ ਖਾਂ ਇਸ ਤਰ੍ਹਾਂ ਗੱਲ ਆਖੀ ਮੁਲਖਈਆਂ ਨੇ। ਕਹਿੰਦਾ ਦੀਨੀਏ ਕਹਿਣ ਲੱਗੇ, ਅਸੀਂ ਤੁਰੰਤ ਹੀ ਲਾਹੌਰ ਆ ਜਾਂਦੇ ਹਾਂ।
ਨਾ ਮੰਗੇ ਹਮ ਦਾਣਾ ਖਾਣਾ, ਨਾ ਚਾਹੇ ਹਮ ਸਾਥ ਤੁਹੇ ਜਾਣਾ।
ਅਸਾਂ ਨੂੰ ਖਾਣ ਪੀਣ ਵਾਸਤੇ ਦਾਣਾ ਪਾਣੀ ਕੁਛ ਨਹੀਂ ਚਾਹੀਦਾ, ਅਸੀਂ ਆਪੋ ਆਪਣਾ ਨਾਲ ਲਿਆਵਾਂਗੇ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਸਾਡੇ ਨਾਲ ਜਾਓ ਸਿੰਘਾਂ ਦਾ ਮੁਕਾਬਲਾ ਕਰਨ ਵਾਸਤੇ, ਅਸੀਂ ਆਪ ਹੀ ਅੱਗੇ ਜਾਵਾਂਗੇ। ਕਹਿੰਦੇ ਹੁਣ ਅਸਲਮ ਖਾਨ ਨੇ ਆਉਣ ਵਾਲੀ ਫੌਜ ਦੇ ਨਾਲ ਰਲ ਕੇ ਜਿਹਾਦ ਛੇੜਦਿਆਂ ਹੋਇਆਂ ਆਖਿਆ ਵੀ ਸਾਡਾ ਮਜ਼ਹਬ ਦੀਨ ਖਤਰੇ ਵਿੱਚ ਹੈ, ਆਓ ਸਿੰਘਾਂ ਨੂੰ ਖਤਮ ਕਰੀਏ। ਤੇ ਹੁਣ ਕਹਿੰਦੇ ਯੁੱਧ ਵਾਸਤੇ, ਜੰਗ ਵਾਸਤੇ ਤਿਆਰੀਆਂ ਖਿੱਚ ਲਈਆਂ ਨੇ।